ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮੰਦਰ ਸਿੰਘ, ਮੈਂਬਰ, ਸਾਬਕਾ ਮੈਂਬਰ ਬਲਾਕ ਸੰਮਤੀ, ਅੱਜ ਇਹ ਗੱਲ ਕਰ ਰਿਹਾ ਕਿ ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ। ਜਿਹੜਾ ਕਿਸਾਨ ਬਿਲਕੁਲ ਨਿਹੱਥੇ ਪੈਦਲ ਮਾਰਚ ਕਰਦੇ ਸੀ, ਜਿਨ੍ਹਾਂ ਨੂੰ ਕੋਈ ਰੋਕ ਨਹੀਂ ਸੀ ਸਕਦਾ, ਉਹਨਾਂ ਨੂੰ ਹਰਿਆਣੇ ਦੇ ਵਿੱਚ ਦੂਜੇ ਦਰਜੇ ਦੇ ਸ਼ਹਿਰੀਆਂ ਨਹੀਂ ਬਲਕਿ ਥਰਡ ਦਰਜੇ ਦੇ ਸ਼ਹਿਰੀਆਂ ਦਾ ਨਾਂ ਦਿੱਤਾ ਗਿਆ ਤੇ ਉਹਨਾਂ 'ਤੇ ਅੱਤਿਆਚਾਰ ਕੀਤੇ ਗਏ। ਪਰ ਮੈਂ ਪੁੱਛਦਾ ਹਾਂ ਸਰਕਾਰਾਂ ਨੂੰ ਕਿ ਜਦੋਂ ਮਹਾਂਮਾਰੀ ਪਈ ਸੀ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਦਿੱਲੀ ਦੀ ਸਾਰੀ ਬਿਮਾਰੀ ਆਪਦੇ ਉੱਪਰ ਲੈ ਕੇ ਤੇ ਦਿੱਲੀ ਨੂੰ ਸੁਰਖਰੂ ਕੀਤਾ ਸੀ। ਕੀ ਇਹ ਜਾਣਦੇ ਨਹੀਂ ਕਿ ਸਾਡੇ ਗੁਰੂ ਸਾਹਿਬਾਂ ਨੇ ਕੀ ਕੀਤਾ? ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਨੇ ਜੰਜੂ ਅਤੇ ਤਿਲਕ ਦੀ ਰਾਖੀ ਵਾਸਤੇ ਆਪ ਦਾ ਬਲੀਦਾਨ ਦਿੱਤਾ ਅਤੇ ਉਦੋਂ ਇਹ ਲੋਕ ਕਹਿੰਦੇ ਸੀ ਕਿ ਵਾਹ, ਡਾਂਗ ਵਾਲਾ ਸਿੱਖ ਜਿੱਥੇ ਵੀ ਹੋਊਗਾ ਉੱਥੇ ਕਿਸੇ ਨੂੰ ਕੋਈ ਖਤਰਾ ਨਹੀਂ ਹੁੰਦਾ। ਪਰ ਮੈਂ ਪੁੱਛਦਾ, ਅੱਜ ਸਾਡੇ ਗੁਰਧਾਮਾਂ 'ਤੇ ਵੀ ਕਬਜ਼ਾ ਕੀਤਾ ਗਿਆ ਕਈਆਂ ਸਟੇਟਾਂ ਦੇ ਵਿੱਚ, ਜਿਸ ਤਰ੍ਹਾਂ ਡਾਂਗਮਾਰ ਗੁਰਦੁਆਰਾ ਤੇ ਦੋ ਇਤਿਹਾਸਕ ਗੁਰਦੁਆਰੇ, ਮੈਂ ਗੱਲ ਲੰਮੀ ਨਾ ਕਰਾਂ, ਉਹਨਾਂ 'ਤੇ। ਤੇ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਇਹਨਾਂ ਦੀ ਥਾਂ 'ਤੇ ਜਗ੍ਹਾ ਹੋਰ ਲੈ ਲਓ। ਪਰ ਮੈਂ ਪੁੱਛਣਾ ਚਾਹੁੰਦਾ, ਅੱਜ ਮਸਜਿਦਾਂ ਢਾਹ ਕੇ ਮੰਦਰਾਂ ਦੀ ਗੱਲ ਹੁੰਦੀ ਹੈ, ਕਿਤੇ ਕੁਛ ਹੁੰਦੀ ਹੈ, ਪੁਰਾਣੀਆਂ ਗੱਲਾਂ ਨੂੰ ਉਧੇੜਿਆ ਜਾਂਦਾ ਹੈ। ਇਹਨਾਂ ਨੂੰ ਇਹ ਨਹੀਂ ਪਤਾ ਕਿ ਸਿੱਖ ਰਾਜ ਦੇ ਵਿੱਚ ਚਾਹੇ ਬੰਦਾ ਬਹਾਦਰ ਸਿੰਘ ਦਾ ਰਾਜ ਸੀ ਜਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਕਿਸੇ ਚਰਚ ਨੂੰ, ਕਿਸੇ ਮਸਜਿਦ ਨੂੰ, ਕਿਸੇ ਮੰਦਰ ਨੂੰ ਨਹੀਂ ਸੀ ਢਾਇਆ ਗਿਆ, ਸਗੋਂ ਪੈਸੇ ਦੇ ਕੇ ਉਹਨਾਂ ਦੀ ਹਿਫਾਜ਼ਤ ਕਰਨ ਵਾਸਤੇ ਦਿੱਤਾ ਗਿਆ ਸੀ। ਪਰ ਅਫਸੋਸ, ਅੱਜ ਗੁਰਦੁਆਰਾ ਢਾਹ ਕੇ ਤਾਂ ਕਿਤੇ ਹੋਰ ਬਣਾਉਂਦੇ ਆ, ਹੋਰ ਜਗ੍ਹਾ ਲੈ ਲਓ, ਤੇ ਪੁਰਾਣੀਆਂ ਮਸੀਤਾਂ ਢਾਹ ਕੇ ਮੰਦਰ ਬਣਾਉਣ ਵਾਸਤੇ, ਇੱਥੇ ਮੰਦਰ ਸੀ, ਮੁਗਲਾਂ ਨੇ ਅੱਤਿਆਚਾਰ ਕੀਤੇ ਸੀ। ਉਦੋਂ ਮੁਗਲਾਂ ਦਾ ਕਿਉਂ ਨਾ ਇਹਨਾਂ ਨੇ ਮੁਕਾਬਲਾ ਕੀਤਾ? ਉਦੋਂ ਕੀ ਸਾਡੇ ਗੁਰੂ ਸਾਹਿਬਾਨ ਨੇ, ਸਾਡੀ ਸਿੱਖ ਕੌਮ ਨੇ ਕੀਤਾ? ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਦੋਂ ਭੁੱਖਮਰੀ ਸੀ ਹਿੰਦੁਸਤਾਨ ਦੇ ਵਿੱਚ, ਤਾਂ ਲਾਲ ਬਹਾਦਰ ਸ਼ਾਸਤਰੀ ਨੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਸੀ, ਇੱਕ ਦਿਨ ਦਾ ਵਰਤ ਰੱਖਣ ਵਾਸਤੇ ਆਖਿਆ ਸੀ। ਪਰ ਸਿੱਖਾਂ ਨੂੰ, ਕਿਸਾਨਾਂ ਨੂੰ ਗੁਜਰਾਤ ਦੇ ਵਿੱਚ ਬੰਜਰ ਜੰਗਲ ਪੱਟ ਕੇ ਜ਼ਮੀਨਾਂ ਆਬਾਦ ਕਰਾ ਕੇ ਦੇਸ਼ ਦਾ ਢਿੱਡ ਭਰਨ ਵਾਸਤੇ ਜ਼ਮੀਨਾਂ ਅਲਾਟ ਕੀਤੀਆਂ ਗਈਆਂ, ਜਿਨ੍ਹਾਂ ਦੀਆਂ ਉਹਨਾਂ ਨੇ ਆਪਦੀਆਂ ਕਿਸ਼ਤਾਂ ਭਰ ਕੇ ਜ਼ਮੀਨਾਂ ਪੱਕੀਆਂ ਵੀ ਕਰਾਈਆਂ। ਪਰ ਮੋਦੀ ਸਰਕਾਰ ਇਹ ਕਹਿੰਦੀ ਹੈ ਕਿ ਗੁਜਰਾਤ ਦੇ ਜੰਮਪਲ ਨਹੀਂ। ਉਹ ਸੁਪਰੀਮ ਕੋਰਟ ਦੇ ਵਿੱਚ ਜਦੋਂ ਇਹ ਮੁੱਖ ਮੰਤਰੀ ਸੀ ਉਦੋਂ ਇਹਨਾਂ ਨੇ ਕੇਸ ਕੀਤਾ, ਅੱਜ ਵੀ ਉਹ ਸੁਪਰੀਮ ਕੋਰਟ ਦੇ ਵਿੱਚ ਪਿਆ, ਭਾਵੇਂ ਹਾਈ ਕੋਰਟ ਦੇ ਵਿੱਚ ਮੋਦੀ ਹਾਰ ਗਿਆ।
ਪਰ ਮੈਂ ਪੁੱਛਣਾ ਚਾਹੁੰਦਾ ਕਿ ਕੋਈ ਕਿਤੋਂ ਦਾ ਚੱਲ ਕੇ ਆਵੇ, ਪੰਜਾਬ ਦੇ ਵਿੱਚ ਉਹ ਭਾਗੀਦਾਰ ਬਣ ਜਾਂਦਾ, ਪੰਜਾਬ ਦੇ ਵਿੱਚ ਉਹਦਾ ਆਇਡੈਂਟੀ ਕਾਰਡ ਸਾਰਾ ਕੁਝ ਬਣਦਾ, ਪੰਜਾਬ ਦੇ ਵਿੱਚ ਉਹਦੇ 'ਤੇ ਕੋਈ ਪਾਬੰਦੀ ਨਹੀਂ। ਜਦੋਂ ਕਿ ਅਸੀਂ ਜਾਂ ਰਾਜਸਥਾਨ, ਹਿਮਾਚਲ, ਜੰਮੂ ਕਸ਼ਮੀਰ ਕਿਤੇ ਵੀ ਜਾ ਕੇ ਉੱਥੋਂ ਦਾ ਜਿੰਨਾ ਚਿਰ ਵਸਨੀਕ ਨਹੀਂ ਬਣਦੇ, ਓਨਾ ਚਿਰ ਉੱਥੋਂ ਦਾ ਅਸੀਂ ਪ੍ਰਾਪਰਟੀ ਵੀ ਨਹੀਂ ਖਰੀਦ ਸਕਦੇ, ਉੱਥੇ ਅਸੀਂ ਕੰਮ ਵੀ ਨਹੀਂ ਕਰ ਸਕਦੇ। ਇਸ ਵਾਸਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ, ਕਿਸਾਨਾਂ ਨਾਲ ਮੱਥਾ ਨਾ ਲਾਓ। ਕਿਸਾਨਾਂ ਨਾਲ ਮੱਥਾ ਲਾਇਆ ਤੁਹਾਨੂੰ ਬਹੁਤ ਮਹਿੰਗਾ ਪਊਗਾ। ਤੇ ਨਾਲ ਹੀ ਮੈਂ ਇਹ ਗੱਲ ਬੇਨਤੀ ਕਰਦਾ ਕਿਸਾਨਾਂ ਨੂੰ, ਅੱਜ ਸਾਰੇ ਇਕੱਠੇ ਹੋ ਜਾਓ। ਜਿਵੇਂ ਚੌਧਰ ਦੀ ਖਾਤਰ ਕੱਲੇ ਕੱਲੇ ਆਪੋ ਆਪਣੇ ਭੱਜਦੇ ਹਾਂ ਤੇ ਵਾਰੀ ਵਾਰੀ ਕੁੱਟ ਖਾਂਦੇ ਹਾਂ, ਇਹ ਦਿਨ ਦੂਰ ਨਹੀਂ ਜਦੋਂ ਤੁਹਾਡੇ ਕੱਲਿਆਂ ਕੱਲਿਆਂ ਦਾ ਹਸ਼ਰ ਬਹੁਤ ਮਾੜਾ ਹੋਊਗਾ। ਆਓ ਸਾਰੇ ਏਕਾ ਕਰੋ, ਸਾਰੇ ਪਿਛਲੀਆਂ ਗੱਲਾਂ ਭੁਲਾ ਕੇ। ਮੈਂ ਪੰਧੇਰ ਸਾਹਿਬ ਨੂੰ, ਡੱਲੇਵਾਲ ਸਾਹਿਬ ਨੂੰ ਵੀ ਬੇਨਤੀ ਕਰਦਾ, ਆਪਦੀਆਂ ਯੂਨੀਅਨਾਂ ਅਪੀਲ ਕਰਨ ਦੂਜੀਆਂ ਯੂਨੀਅਨਾਂ ਨੂੰ, ਦੂਜੀਆਂ ਯੂਨੀਅਨਾਂ ਵੀ ਇਹਨਾਂ ਦਾ ਸਾਥ ਦੇਣ। ਸਾਰੇ ਇਕੱਠੇ ਹੋ ਕੇ ਜਿਵੇਂ ਅੱਗੇ ਲੜਾਈ ਲੜੀ ਸੀ, ਉਸੇ ਤਰ੍ਹਾਂ ਲੜਾਈ ਲੜਨ। ਉਦੋਂ ਵੀ ਬਹੁਤ ਵੱਡੀ ਗਲਤੀ ਕੀਤੀ ਸੀ, ਜਦੋਂ ਕਾਨੂੰਨ ਮਾਫ ਹੋ ਗਏ ਸੀ ਤੇ ਸਾਰੇ ਆਪੋ ਧਾਪੀ ਭੱਜ ਪਏ ਸੀ ਕਿ ਇਲੈਕਸ਼ਨ ਲੜ ਕੇ ਅਸੀਂ ਖਣੀ ਮੁੱਖ ਮੰਤਰੀ ਬਣ ਜਾਵਾਂਗੇ। ਪਰ ਅੱਜ ਉਹ ਗੱਲਾਂ ਜੇ 2-4 ਦਿਨ ਹੋਰ ਰਹਿ ਕੇ ਮਨਾਈਆਂ ਜਾਂਦੀਆਂ, ਆਹ ਦਿਨ ਨਾ ਵੇਖਣੇ ਪੈਂਦੇ। ਇਸ ਵਾਸਤੇ ਮੈਂ ਕਿਸਾਨ ਵੀਰਾਂ ਨੂੰ, ਸਾਰੇ ਲੀਡਰਾਂ ਨੂੰ ਇਹ ਬੇਨਤੀ ਕਰਦਾ ਕਿ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਦੁਬਾਰਾ ਆਵਾਜ਼ ਉਠਾਓ, ਨਹੀਂ ਪੰਜਾਬ ਨੂੰ ਕੋਹ ਕੋਹ ਕੇ ਮਾਰ ਦੇਣਗੇ। ਸਰਕਾਰ ਕੋਈ ਵੀ ਤੁਹਾਡੀ ਸਕੀ ਨਹੀਂ ਹੋ ਸਕਦੀ, ਚਾਹੇ ਅਕਾਲੀ ਦਲ ਦੀ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਹੋਵੇ, ਚਾਹੇ ਕਾਂਗਰਸ ਦੀ ਹੋਵੇ ਤੇ ਜਾਂ ਬੀਜੇਪੀ ਦੀ ਹੋਵੇ। ਕਿਸਾਨ ਨੂੰ ਤੇ ਪੰਜਾਬ ਨੂੰ ਮਾਰਨ ਵਾਸਤੇ ਸਾਰੀਆਂ ਸਰਕਾਰਾਂ ਤਤਪਰ ਹੈ। ਇਸ ਵਾਸਤੇ ਸਾਨੂੰ ਸਾਰਿਆਂ ਨੂੰ ਇੱਕ ਹੋਣਾ ਚਾਹੀਦਾ ਹੈ। ਇੱਕ ਹੋ ਕੇ, ਇਕੱਠੇ ਹੋ ਕੇ ਲੜਾਈ ਲੜੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੱਤ ਪ੍ਰਾਪਤ ਕਰ ਸਕੀਏ। ਅਗਲੀ ਜਿੱਤ ਨੂੰ ਅਸੀਂ ਅਧੂਰਾ ਛੱਡ ਕੇ ਭੱਜ ਆਏ, ਉਹ ਦੁਬਾਰਾ ਗਲਤੀ ਨਾ ਕਰੀਏ। ਇਹੋ ਬੇਨਤੀ ਆ ਕਿ ਦੁਬਾਰਾ ਇਕੱਠੇ ਹੋ ਕੇ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਲੜਾਈ ਲੜੋ, ਕਿਉਂਕਿ ਟੇਬਲ ਤੇ ਤਾਂ ਤੁਸੀਂ ਜਿੱਤ ਆਏ ਸੀ, ਪਰ ਅਖੀਰ ਆਪਦੀ ਹਾਰ ਮੰਨ ਕੇ ਉੱਥੋਂ ਭੱਜਣ ਲੱਗਿਆ ਹਾਰ ਮੰਨ ਲਈ। ਇਹ ਦੁਬਾਰਾ ਇਹ ਨਾ ਸੋਚੋ, ਪਰ ਬੀਜੇਪੀ ਦੀ ਸਰਕਾਰ ਕਦੇ ਵੀ ਕਿਸਾਨਾਂ ਦੀ, ਕਦੇ ਸਿੱਖਾਂ ਦੀ ਹਮਾਇਤੀ ਨਹੀਂ ਹੋ ਸਕਦੀ। ਇਹ ਠੀਕ ਆ, ਪ੍ਰਧਾਨ ਮੰਤਰੀ ਜਾਂਦੇ ਆ ਗੁਰਦੁਆਰੇ, ਸਿੱਖਾਂ ਦੀ ਵਾਹ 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 ਕਰਦੇ ਆ, ਉੱਧਰੋਂ ਸਿੱਖਾਂ ਦੀ ਵਾਹ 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 ਕਰਦੇ ਤੇ ਦੂਜੇ ਪਾਸੇ ਸਿੱਖਾਂ ਨੂੰ ਦਾਤਰੀ ਦੇ ਨਾਲ ਇਹਨਾਂ ਦੀਆਂ ਜੜ੍ਹਾਂ ਖੁਰਲੀਆਂ ਜਾਂਦੀਆਂ, ਕਾਰਪੋਰੇਟ ਨੂੰ ਬੜ੍ਹਾਵਾ ਦਿੱਤਾ ਜਾਂਦਾ। ਅੱਜ ਅਡਾਨੀ ਅੰਬਾਨੀ ਦੀ ਗੱਲ ਹੁੰਦੀ ਹੈ, ਪਾਰਲੀਮੈਂਟ ਦੇ ਵਿੱਚ ਵੀ ਵਿਰੋਧੀ ਪਾਰਟੀਆਂ ਦੀ ਗੱਲ ਨਹੀਂ ਸੁਣੀ ਜਾਂਦੀ ਜਿਹੜੀ ਆਵਾਜ਼। ਪਰ ਧੰਨਵਾਦ ਹੈ ਸਿੱਖਾਂ ਦਾ, ਕਿਸਾਨਾਂ ਦਾ, ਜਿਹੜੇ ਇਹ ਮੋਰਚੇ ਲੜਦੇ ਆ। ਪਰ ਭਰਾਓ, ਦੁਬਾਰਾ ਫੇਰ ਇਕੱਠੇ ਹੋ ਕੇ ਲੜੋ ਤਾਂ ਕਿ ਆਪਾਂ ਜਿੱਤ ਵੱਲ ਵੱਧ ਸਕੀਏ, ਕੱਲੇ ਕੱਲੇ ਕੁੱਟ ਨਾ ਖਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।